ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਹੁਤ ਟੌਪ ਕਲਾਸ ਨਗੀਨਾ ਜਰਸੀ ਦਾ ਦਿਖਾਉਣਾ, ਤਾਜੀ ਸੂਈ ਸਵਾਈ ਆ। ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਭਾਵਨਪ੍ਰੀਤ ਸਿੰਘ ਹੈ, ਪਿੰਡ ਅੜਿਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਦਾ ਨੰਬਰ ਹੈਗਾ।
ਅੱਜ ਆਪਾਂ ਸਤਾਰਾਂ ਤਰੀਕ ਨੂੰ ਵੀਡੀਓ ਕਵਰ ਕਰਦੇ ਆਂ ਜਰਸੀ ਬੈੜ ਦੀ, ਤੇ ਆਪਾਂ ਦੋ ਕੁ ਦਿਨ ਪਹਿਲਾਂ ਜੋੜਾ ਪਾਇਆ ਸੀ, ਵਧੀਆ ਵੇਚ ਗਿਆ ਸੀ ਨਾਲ ਦੀ ਨਾਲ।
ਵਧੀਆ ਪੈ ਗਏ ਬਾਈ ਉਹ।
ਠੀਕ ਹੈ, ਤੇ ਅੱਜ ਜਿਹੜੀ ਆਪਾਂ ਬੈੜ ਲਿਆਂਦੀ ਹੈ, ਇਹ ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ ਸੂਈ ਹੈ ਬੈੜ, ਇਹ ਕੱਲ੍ਹ ਦੀ ਸੂਈ ਵੀ ਹੈਗੀ।
ਦੂਜਾ ਸੂਆ, ਕੱਲ ਦੀ ਸੂਈ, ਬੱਚਾ ਆ ਗਿਆ ਇਹਦੇ ਪਿੱਛੇ ਮੇਲ ਕਾਫ ਹਨਾ।
ਹਾਂ ਬਾਈ, ਬੱਸਾਂ ਵਾ ਬੱਸਾਂ ਇਹਦੇ ਮਗਰ ਬਾਈ, ਐ ਡਨ ਹੈਗੀ, ਅੱਜ ਹੀ ਲਈ ਹੈ ਤਾਂ ਆਪਾਂ ਨੇ ਬਾਹਰ ਮੰਨ ਕੇ ਚੱਲ ਵੀ ਘੰਟਾ ਕੀ ਹੋਇਆ ਨਵਾਈ ਨੂੰ ਹੀ ਹੈਗੀ, ਸਾਫ ਹੀ ਕਰੀ ਆਪਾਂ।
ਸੋ ਬੱਚਾ ਤੇ ਜੇਰ ਜੂ ਰੋਕਿਆ। ਠੀਕ ਹੈ, ਜੇਰ ਜੂ ਰੋਕਿਆ ਜਮਾ।
ਜੇਰ ਵਗੈਰਾ ਡਨ ਆ ਬਾਈ।
ਕਿੰਨਾ ਕੁ ਬੋਲਾ ਚੋਇਆ ਸਵੇਰੇ?
ਬੋਲਾ ਬਾਈ ਆਪਾਂ ਧਾਰਾ ਮਾਰ ਕੇ ਲਿਆਂਦੀ ਹੈਗੀ ਤੇ ਮਾਲਕ ਦੀ ਪਲੂਨ ਦੇ ਤੇਈ ਚੌਵੀ ਤੇਈ ਚੌਵੀ ਕਿਲੋ ਦਾ ਚੋਇਆ ਬੈਠ, ਤੇਈ ਕਿਲੋ ਖੁੱਲਾ।
ਤੇਈ ਚੌਵੀ ਕਿੱਲੇ।
ਹਾਂ,
ਤੇ ਇਸ ਵਾਰ ਆਪਾਂ ਅੰਦਾਜ਼ਾ ਲਾ ਸਕੇ ਵੀ ਜਿਵੇਂ ਹੁਣ ਮੂਹਰੇ ਮੌਸਮ ਵੀ ਗਰਮੀ ਦਾ ਆਉਂਦਾ ਹਨਾ, ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ?
ਦੁੱਧ ਬਾਈ ਪੱਚੀ ਕਿਲੋ ਆਰਾਮ ਨਾਲ ਦੇ ਦੂਗੀ।
ਮੰਨ ਕੇ ਚੱਲੀਏ ਜੱਟ ਸੌਦਾ ਜਾਂ ਤੇਈ ਚੌਵੀ ਕਿੱਲੋ ਵਾਲੀ ਬੈੜ ਹੈਗੀ ਆ।
ਪੱਚੀ ਕਿਲੋ ਵਾਲੇ ਵੀਰੇ ਆਰਾਮ ਨਾਲ ਹੀ ਆ ਬਾਹਰ, ਵੱਡੀ ਬੁੱਢੀ ਹੈ, ਵਧੀਆ ਸਾਈਜ਼ ਹੈਗਾ, ਜਿਹੜੀ ਜਰਸੀ ਹੁੰਦੀ ਹੈਗੀ ਤੇ ਚੌੜੀ ਚਾਪੀ ਬਹੁਤ ਹੈਗੀ ਹੈ ਵੀ।
ਠੀਕ ਹੈ, ਤੇ ਜੇਰ ਜੱਪਾ ਧਾਰਾ ਧੂਰਾ ਓਕੇ ਆ?
ਆਪਾਂ ਬਾਈ ਧਾਰਾ ਮਾਰ ਕੇ ਦਿਖਾ ਦਾਂਗੇ।
ਜੇਰ ਜੱਪਾ ਠੀਕ ਹੈ। ਪਹਿਲਾਂ ਤੋਰ ਦੀ ਕਰਾ ਇਹਨੂੰ ਬਾਹਰ ਨੂੰ। ਸੋ ਵੀਰੋ ਪਹਿਲਾਂ ਆਪਾਂ ਹਵਾਨਾ ਵਗੈਰਾ ਦੇਖੋ ਬੈਕ ਸਾਈਡ ਤੋਂ, ਬੱਚਾ ਮੇਲ ਕਾ ਬੱਚਾ ਪਿੱਛੇ, ਤੇ ਫੇਸ ਕੁਆਲਿਟੀ ਵਗੈਰਾ ਦੇਖੋ।
ਅਸਲ ਆ ਬਾਈ, ਮੂੰਹ ਮਾਂ ਹੋਰ ਠੀਕ ਹੈ ਨਾ, ਅਸਲ ਹੈਗੀ, ਰੀਜਨਲ ਪੀਸ ਹੈਗਾ।
ਠੀਕ ਹੈ, ਟੈਗ ਟੂਗ ਬੰਦਿਆਂ ਨੇ ਕੱਢ ਲਏ ਫਿਰ ਹਨਾ।
ਟੈਗ ਤਾਂ ਬਾਈ ਹਾਂ ਆਲ
ਠੀਕ ਹੈ, ਸੇ ਬਾਕੀ ਮੂੰਹ ਮੱਥਾ ਟੋਆ ਵਗੈਰਾ ਜਿੰਨੀ ਹੈਗੀ ਬਰੀਡ ਦੇ ਵਿੱਚ ਆ ਹਨਾ।
ਬਰੀਡ ਦੇ ਵਿੱਚ ਆ ਬਾਈ।
ਸੋ ਇਹ ਤੇ ਆਪਾਂ ਜੈਗ ਵਗੈਰਾ ਸੈਕਸਰ ਚੰਗੇ ਸੀਮਨ ਲਗਾ ਕੇ ਜਰਸੀ ਬੱਚਾ ਟੌਪ ਦਾ ਪਾਉਣਾ ਹੈ।
ਬਾਈ ਜਿਹੋ ਜਿਹਾ ਮਰਜ਼ੀ ਸੀਮਨ ਲਾ ਦੀ ਟੌਪ ਦਾ ਬੱਚਾ ਵਧੀਆ ਦਊਗੀ।
ਸੋ ਹਵਾਨਾ ਦੇਖੋ ਬੈਕ ਸਾਈਡ ਤੋਂ ਪੂਰਾ, ਕਿਆ ਬਾਤ ਆ, ਫਿੱਟ ਫਾਟ ਲੇਵਾ। ਦੂਜਾ ਸੂਆ ਸੂਈ ਸਵਾਈਆ ਜਾਵਾਂ, ਤੇ ਧਾਰਾ ਆਪਾਂ ਵੀਡੀਓ ਵਿੱਚ ਮਾਰ ਕੇ ਦਿਖਾਵਾਂਗੇ। ਤੇ ਸ਼ਾਈਨਿੰਗ ਵਗੈਰਾ ਦੇਖੋ ਪਿੰਡੇ ਦੇ ਇਹਦੇ, ਤੇ ਜਮਾ ਮੰਨ ਕੇ ਚੱਲ ਵੀ ਰੱਸਾ ਛੱਡ ਕੇ ਖੜਦੀ ਹੈ ਜਮਾ ਹਨਾ, ਬਰੀਡ ਹੀ ਨਹੀਂ ਹੈ ਜਾਤ, ਬਰੀਡ ਮੂੰਹੋਂ ਬੋਲਦੀ ਹੈ।
ਬਹੁਤ ਵਧੀਆ ਬਈ ਕੁਆਲਿਟੀ ਹੈਗੀ, ਵਧੀਆ ਬਰੀਡ ਦੀ ਹੈਗੀ ਤੇ ਅੱਗੇ ਵੀ ਇਹ ਸੀਮਨ ਲਵਾਉਣਾ ਹੋਇਆ ਵਧੀਆ ਬੱਚੇ ਟੌਪ ਦੇ ਬੱਚੇ ਪੈਦਾ ਕਰਨ ਵਾਲੀ ਬੈੜ ਆ ਜੀ।
ਠੀਕ ਹੈ, ਸੋ ਆਹ ਦੇਖੋ ਜਮਾ ਮੂੰਹ ਚੱਕ ਕੇ ਗਰਦਨ ਜਾ ਕੇ ਖੜਦੀ ਹੈ, ਬਰੀਡ ਆ ਜਮਾ ਹਨਾ।
ਸਾਰੀ ਸਿੱਧੀ ਆ ਬਈ, ਕੋਈ ਐ ਨਹੀਂ ਕਿ ਵੀ ਲਿੱਸੀ ਲਾਮੀ ਹੈ ਜਾਂ ਛੋਟੀ ਹੈਗੀ, ਵਧੀਆ ਸਾਈਜ਼ ਆ, ਵਧੀਆ ਬੱਚੀ ਦਾ, ਠੀਕ ਹੈ ਗੱਲ।
ਠੀਕ ਹੈ, ਬੋਦੀ ਵਾਲੀ ਬੈੜ ਆ ਜਮਾ,
ਦਸ ਅੱਠ ਦਸ ਸੂਏ ਦੇਣ ਵਾਲੀ ਬੈੜ ਹੈਗੀ ਆ ਆਰਾਮ ਨਾਲ।
ਤੇ ਦੰਦਾਂ ਜੀ ਹੋ ਲਗਭਗ ਨਾ
ਦੰਦਾਂ 'ਚ ਵੀ ਹੋ ਸਕਦੀ ਹੈ ਬਈ, ਆਪਾਂ ਦੇਖ ਲੈਂਦੇ ਹੈਗੇ, ਕਨਫਰਮ ਆਪਾਂ ਦੇਖੇ ਨਹੀਂ ਹੈਗੇ।
ਜੈਨੂਅਨ ਦੂਜਾ ਸੂਆ ਜਮਾ।
ਦੂਜਾ ਸੂਆ ਬਈ, ਦੂਜਾ
ਸੋ ਵੀਰੋ ਜੈਨੂਅਨ ਦੂਜਾ ਸੂਆ, ਤੇ ਲੇਵਾ ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ, ਤੇ ਕੱਲ ਦੀ ਤਾਜੀ ਸੂਈ ਵੀ ਹਾਲੇ ਬੌਲੇ ਦੇ ਵਿੱਚ ਆ ਗਈ, ਪ੍ਰੋਪਰ ਖਾਲੀ ਨਹੀਂ ਹੋਈ ਵੀ ਬੈੜ। ਤੇ ਨਾੜਾ ਨੂੜਾ ਦੇਖੋ, ਤੇ ਬੈੜ ਦੀ ਜਿੰਦ ਜਾਨ ਦੇਖੋ, ਸਫਾਈਆਂ ਸਫੂਈਆਂ ਪੂਰੀ ਸਾਫ ਸੁਥਰੀ, ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦੇ ਚੰਗੀ ਜਿੰਦ ਜਾਨ, ਤੇ ਪਲੱਸ ਬਰੀਡ ਦੇ ਵਿੱਚ ਆ। ਲੈ ਵੀ ਧਾਰਾ ਮਾਰਦੀ ਹੁਣ ਇਹਦੀਆਂ। ਸੋ ਵੀਰੋ ਧਾਰਾ ਦੇਖ ਸਕਦੇ ਹੋ ਪੂਰਾ, ਕਿਆ ਬਾਤ ਆ, ਸਾਫ ਸੁਥਰਾ ਮੋਟਾ ਮੋਟਾ ਝੋਣਾ। ਧਾਰਾਂ ਆਪਾਂ ਮਾਰ ਕੇ ਦਿਖਾਉਨੇ ਪਏ, ਕਈ ਵਾਰ ਵੀਰ ਦੂਰੋਂ ਆਵੇ ਕੋਈ ਦਿੱਕਤ ਨਾ ਆਵੇ। ਤੇ ਚੋਣ ਦੇਖੋ ਕਿਆ ਬਾਤ ਆ, ਗਰਲੇ ਵਰਗਾ ਚੋਣਾ ਜਮਾ ਸਾਫ ਸੁਥਰਾ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟ।
ਕੋਈ ਭੂਰ ਸਾਰਨਾ, ਕੋਈ ਥਣ ਨਹੀਂ ਟੁੱਟਦਾ ਬਈ, ਐ ਪੈ ਦੀ ਥਣ ਦਿਖਾ ਦੇ ਮੜਾ ਸਾਈਜ਼ ਵੀ ਵਧੀਆ ਮੁੱਠੀ ਵਾਲਾ ਥਾਣਾ ਬੈਠ ਨੂੰ।
ਸੋ ਥਣ ਦੇਖੋ ਜਮਾ, ਤੇ ਜੱਗ ਇੱਕ ਸਕਿੰਟ ਚ ਭਰਨ ਵਾਲਾ ਜੱਗ ਆ, ਅਸਲ ਜਰਸੀ ਆ ਜਮਾ, ਜਿੰਦ ਜਾਨ ਵਾਲੀ ਬਰੀਡ ਜਮਾ।
ਸੋ ਜੱਗ ਦੇਖੋ ਜਮਾ ਦੋ ਸਕਿੰਟਾਂ 'ਚ ਉੱਪਰ ਨੂੰ ਗਰਨੇ ਵਾਂਗੂ ਕੱਟਦਾ ਜਮਾ। ਤੇ ਕੀ ਮੰਨ ਕੇ ਚੱਲੀਏ ਵੀ ਅੰਦਾਜ਼ਾ ਤੇਈ ਚੌਵੀ ਕਿਲੋ ਮੰਨ ਕੇ ਬੰਦਾ ਇਹਨੂੰ ਲੈ ਸਕਦਾ ਹਨਾ?
ਪੱਚੀ ਕਿਲੋ ਬਈ ਆਰਾਮ ਨਹੀਂ ਦੇ ਦੂਗਾ, ਅੱਗੇ ਬੱਚੇ ਟੌਪ ਦੇ ਪਾ ਦੂਗੀ।
ਠੀਕ ਹੈ, ਐਤਕੀ ਮੰਨ ਕੇ
ਬਰੀਡ ਤਿਆਰ ਕਰਨੀ ਹੈ ਬਈ ਜਿਹਨੇ ਹਨਾ ਵੀਰ ਨੇ, ਠੀਕ ਹੈ ਨਾ ਗੱਲ, ਘੱਟ ਰੁਪਏ ਲੱਗਣੇ, ਵਧੀਆ ਬਰੀਡ ਤੋਂ ਲੈ ਜੂਗਾ।
ਹਾਂ। ਸੋ ਬੱਚੀ ਪੂਰੀ ਸਾਫ ਸੁਥਰੀ ਹੈ, ਜਿੰਦ ਜਾਨ ਜਵਾਨੀ ਦੇ ਵਿੱਚ ਆ, ਸੂਈ ਸਵਾਈ, ਧਾਰਾ ਓਕੇ ਜਮਾ, ਧਾਰਾਂ ਦਾ ਹੱਥ ਲਾਉਣ ਦੀ ਲੋੜ ਨਹੀਂ ਥਣਾਂ ਨੂੰ ਜਮਾ। ਸੋ ਦੇਖੋ ਧਾਰਾਂ ਜਮਾ ਵੀਰ ਨੇ ਮਾਰ ਕੇ ਦਿਖਾ ਦੀਆਂ। ਸੋ ਦੇਖੋ ਜੱਗ ਇੱਕ ਸਕਿੰਟ ਦੇ ਵਿੱਚ ਹੀ ਡੱਕਦਾ, ਬਸ ਠੀਕ ਆ, ਓਕੇ ਆ। ਸੋ ਦੇਖੋ ਜੱਗ ਦੋ ਸਕਿੰਟਾਂ 'ਚ ਹੀ ਭਰਤਾ ਇਹਨੇ। ਸੋ ਲੇਵਾ ਦੇਖੋ ਜਮਾ, ਕਿਆ ਬਾਤ ਆ। ਥਣ ਚਾਰੇ ਨਿਖੜਵੇਂ ਸਾਫ ਸੁਥਰੇ, ਥਣਾਂ ਦੀ ਨਿਖੜਵੀਂ ਸਾਫ ਸੁਥਰੀ ਪੂਰੀ ਜਮਾ। ਸੂਈ ਸਵਾਈ ਆ। ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਮੁੱਲ ਇਹਦਾ ਫੋਨ ਤੇ ਕਰਾਂਗੇ ਆਪਾਂ।
ਬਈ ਮੁੱਲ ਫੋਨ ਤੇ ਕਰਾਂਗੇ, ਵੀਰ ਬਣ ਕੇ ਸਵਾਦ ਲੈਣ ਵਾਲਾ ਫੋਨ ਆ ਲਾਵੇ, ਠੀਕ ਹੈ ਨਾ, ਸੱਠ ਸੱਤਰ ਹਜ਼ਾਰ ਵਾਲਾ ਆਪਣਾ ਫੋਨ ਆ ਲਾਵੇ ਬਈ, ਹੋਊਗਾ ਜਾਇਜ਼ ਜੀ, ਠੀਕ ਹੈ ਨਾ ਗੱਲ।
ਠੀਕ ਹੈ, ਮੁੱਲ ਮੁੱਲ ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ। ਠੀਕ ਹੈ, ਹੁਣ ਮੂਹਰੇ ਆਪਣੀ ਭਾਅ ਲਾ ਕੇ ਲਿਆਉਣੇ ਪੈਂਦੇ ਆ,
ਤੇ ਆਪ ਨੂੰ ਬਈ ਭਾਅ ਲਾ ਕੇ ਮਿਲਦਾ ਮਾਲ, ਠੀਕ ਹੈ ਨਾ ਗੱਲ, ਉਹਦਾ ਤਾਂ ਹੈ ਨਹੀਂ।
ਉਹ ਪਿੰਡਾਂ 'ਚ ਦਿੰਦੇ।
ਜੇ ਆਪਾਂ ਉਹਦਾ ਘੁੰਮਣ ਚੱਲ ਪਏ ਨਾ ਅੱਜ ਵੀ ਪੰਜ ਹਜ਼ਾਰ ਰੁਪਏ ਗੱਡੇ ਤੇਲ ਪਾ ਕੇ, ਪੰਜ ਹਜ਼ਾਰ ਦਾ ਤੇਲ ਮੱਚ ਜੂਗਾ, ਪਰ ਜਰਸੀ ਨਹੀਂ ਮਿਲਦੀ ਵੀਰੇ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।